ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਸਭ ਤੋਂ ਪਹਿਲਾਂ ਗੱਲ ਕਰ ਲਈਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਨੇ ਉਹਨਾਂ ਦੇ ਤਾਜ਼ਾ ਬਿਆਨ ਨੂੰ ਲੈ ਕੇ ਜਿਹੜੀ ਸਿਆਸੀ ਤਰਥੱਲੀ ਮਚੀ ਹੈ। ਸੋ ਤਾਜ਼ਾ ਬਿਆਨ ਦੀ ਗੱਲ ਕਰ ਲਈਏ, ਉਹਨਾਂ ਨੇ ਕਿਹਾ ਕਿ 5 ਮੈਂਬਰੀ ਕਮੇਟੀ ਹੈ ਜਿਹੜੀ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਸ਼ੁਰੂ ਕਰੇ ਅਤੇ ਜਿਵੇਂ ਹੀ ਸਿਆਸੀ ਤਰਥੱਲੀ ਇਸ ਦੇ ਨਾਲ ਸ਼ੁਰੂ ਹੋਏ ਨੇ, ਕਈ ਤਰ੍ਹਾਂ ਦੇ ਬਿਆਨ ਆ ਰਹੇ ਨੇ। ਹਾਲਾਂਕਿ ਇਸ ਸਭ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੋਈ ਅਧਿਕਾਰਿਤ ਬਿਆਨ ਨਹੀਂ ਆਇਆ ਹੈ, ਕੋਈ ਅਧਿਕਾਰਿਤ ਟਿੱਪਣੀ ਤਾਂ ਹਾਲੇ ਤੱਕ ਨਹੀਂ ਆਈ ਹੈ। ਪਰ ਜੇ ਅਸੀਂ ਇੱਕ ਇੰਟਰਵਿਊ ਦੀ ਗੱਲ ਕਰ ਲਈਏ ਜਿਸ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਸਲਾਹਕਾਰ ਨੇ ਹਰਚਰਨ ਬੈਂਸ, ਉਹ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਦੋਂ ਭਰਤੀ ਦੀ ਪ੍ਰਕਿਰਿਆ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਸੀ ਤੇ ਭਰਤੀ ਲਈ ਮੈਂਬਰਾਂ ਦੀਆਂ ਡਿਊਟੀਆਂ ਵੀ ਲਗਾਈਆਂ ਗਈਆਂ ਸੀ, ਤਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੇ ਹੀ welcome ਕਿਹਾ ਸੀ ਇਸ ਸਭ ਨੂੰ। ਪਰ ਹੁਣ ਇਹ ਪੂਰਾ ਮਾਮਲਾ ਕਿਸ ਪਾਸੇ ਵੱਲ ਟਰਨ ਲੈ ਰਿਹਾ ਹੈ, ਜ਼ਰੂਰ ਇਸ ਪਾਸੇ ਵੀ ਤੁਸੀਂ ਗੱਲ ਕਰਿਓ, ਕਿਸ ਤਰੀਕੇ ਨਾਲ ਦੇਖਿਆ ਜਾਏ ਇਸ ਸਿਆਸੀ ਤਰਥੱਲੀ ਨੂੰ?
ਦੇਖੋ, ਇਹ ਮਾਮਲਾ ਜਿਹੜਾ ਬਹੁਤ ਜ਼ਿਆਦਾ ਪੇਚੀਦਾ ਹੋ ਗਿਆ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਲਾਨ ਕੀਤਾ ਗਿਆ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸ਼ੁਰੂ ਕਰਦੇ ਹਾਂ, ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਨੇ, ਔਰ ਉਹਨਾਂ ਨੇ ਕੁਝ ਮੈਂਬਰਾਂ ਦੀਆਂ ਡਿਊਟੀਆਂ ਵੀ ਲਾਈਆਂ। ਉਦੋਂ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਨੇ, ਤੇ ਉਹਨਾਂ ਨੇ ਸ਼ੁਰੂਆਤੀ ਤੌਰ ਤੇ ਗੱਲ ਕਹੀ ਸੀ ਕਿ ਅਸੀਂ ਜਿਹੜੀ ਅਕਾਲੀ ਦਲ ਨੇ ਭਰਤੀ ਸ਼ੁਰੂ ਕੀਤੀ ਉਹਦਾ ਵੀ welcome ਕਰਦੇ ਹਾਂ, ਪਰ ਨਾਲ ਹੀ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਵਾਰ-ਵਾਰ ਇਹ ਗੱਲ ਦੁਹਰਾਈ ਕਿ 2 ਦਸੰਬਰ ਦਾ ਜਿਹੜਾ ਹੁਕਮਨਾਮਾ ਹੈ ਉਹ ਇਨ ਬਿਨ ਲਾਗੂ ਹੋਣਾ ਚਾਹੀਦਾ। ਹੁਣ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਕਿਸੇ ਤਰ੍ਹਾਂ ਦਾ ਬਿਆਨ ਗਿਆਨੀ ਰਘਬੀਰ ਸਿੰਘ ਉਹਨਾਂ ਦੇ ਤਾਜ਼ਾ ਬਿਆਨ ਤੋਂ ਬਾਅਦ ਨਹੀਂ ਆਇਆ। ਜੇ ਅਸੀਂ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਤਾਜ਼ਾ ਬਿਆਨ ਦੇਖੀਏ ਤੇ ਉਹਦੇ ਤੋਂ ਇੱਕ ਗੱਲ ਬੜੀ ਸਾਫ਼ ਹੈ, ਗਿਆਨੀ ਰਘਬੀਰ ਸਿੰਘ ਉਹਨਾਂ ਨੇ ਸਾਫ਼ ਤੌਰ ਤੇ ਕਹਿਤਾ ਕਿ 7 ਮੈਂਬਰੀ ਕਮੇਟੀ ਜਿਹੜੀ ਹੁਣ 5 ਮੈਂਬਰੀ ਕਮੇਟੀ ਰਹਿ ਗਈ, ਇਹ ਆਪਣਾ ਕੰਮ ਕਰੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਭਰਤੀ ਸ਼ੁਰੂ ਕਰੇ। ਮੈਨੂੰ ਲੱਗਦਾ ਇਹ 5 ਮੈਂਬਰੀ ਕਮੇਟੀ ਨੇ ਛੇਤੀ ਹੀ ਭਰਤੀ ਸ਼ੁਰੂ ਕਰ ਲੈਣੀ ਹੈ, ਮਤਲਬ ਕਿ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਇਹ ਭਰਤੀ ਹੁਣ ਸ਼ੁਰੂ ਹੋਏਗੀ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਸੰਪੂਰਨ ਕਰ ਲਈ, ਉਹਨਾਂ ਦੀਆਂ ਤਾਂ ਭਰਤੀ ਦੀਆਂ ਕਾਪੀਆਂ ਫਾਰਮ ਵਾਪਸ ਆ ਰਹੇ ਨੇ। ਇੱਕ ਤਰੀਕੇ ਨਾਲ ਮੈਨੂੰ ਇਹ ਲੱਗਦਾ ਕਿ ਸੁਖਬੀਰ ਸਿੰਘ badal ਨੂੰ ਅਗਰ ਆਉਂਦੇ ਦਿਨਾਂ 'ਚ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਪ੍ਰਧਾਨਗੀ ਦੀ ਚੋਣ ਦਾ ਐਲਾਨ ਕਰਕੇ ਦੁਬਾਰਾ ਪ੍ਰਧਾਨ ਬਣਾ ਵੀ ਦਿੰਦੀ ਹੈ ਤੇ ਇਹ ਮਸਲਾ ਖਤਮ ਨਹੀਂ ਹੋਣਾ, ਕਿਉਂਕਿ ਪੰਜ ਮੈਂਬਰੀ ਕਮੇਟੀ ਨੇ ਤਾਂ ਭਰਤੀ ਸ਼ੁਰੂ ਕਰਨੀ ਹੈ। ਹੁਣ ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ ਕੋਈ ਬਿਆਨ ਨਹੀਂ ਆਇਆ ਜਥੇਦਾਰ ਸਾਹਿਬ ਦੇ ਹੁਕਮ ਤੇ, ਪਰ ਹਰਚਰਨ ਬੈਂਸ, ਜਿਹੜੇ ਪ੍ਰਕਾਸ਼ ਸਿੰਘ badal ਹੋਣਾਂ ਦੇ ਸਲਾਹਕਾਰ ਰਹੇ, ਜਿਹੜੇ ਅਕਾਲੀ ਦਲ ਦੇ ਵੱਖ-ਵੱਖ ਅਹੁਦਿਆਂ ਤੇ ਬਤੌਰ ਸਲਾਹਕਾਰ ਸਰਗਰਮ ਰਹੇ, ਆਮ ਤੌਰ ਤੇ ਉਹਨਾਂ ਨੂੰ ਅਕਾਲੀ ਦਲ ਦਾ ਹੀ ਸਲਾਹਕਾਰ ਕਹਿ ਦਿੱਤਾ ਜਾਂਦਾ। ਸੋ ਉਹ ਇੱਕ ਇੰਟਰਵਿਊ ਦੇ ਰਹੇ ਸੀ ਇੱਕ ਬੜੇ ਸੀਨੀਅਰ ਪੱਤਰਕਾਰ ਨੂੰ, ਤੇ ਉਹਦੇ ਚ ਹਰਚਰਨ ਸਿੰਘ ਬੈਂਸ ਕਹਿੰਦੇ ਕਿ ਅਸੀਂ ਤਾਂ ਜਦੋਂ welcome ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ, ਉਸ ਤੋਂ ਬਾਅਦ ਭਰਤੀ ਸ਼ੁਰੂ ਕੀਤੀ ਹੈ। ਹੁਣ ਇੱਕ ਤਰੀਕੇ ਨਾਲ ਹਰਚਰਨ ਬੈਂਸ ਹੋਣੀਂ ਇਹ ਕਹਿਣਾ ਚਾਹੁੰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਬਿਲਕੁਲ ਸਹੀ ਹੈ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਹੀ ਹੋਈ ਹੈ, ਕਿਉਂਕਿ ਜਥੇਦਾਰ ਸਾਹਿਬ ਨੇ welcome ਕੀਤਾ ਸੀ, ਇਸ ਕਰਕੇ ਅਸੀਂ ਭਰਤੀ ਕਰ ਦਿੱਤੀ। ਉਹਨਾਂ ਦੇ ਕਹਿਣ ਦਾ ਭਾਵ ਇਹ ਸੀ। ਮਤਲਬ ਹਰਚਰਨ ਬੈਂਸ ਇਹ ਕਹਿ ਰਹੇ ਨੇ ਕਿ ਅਸੀਂ ਤਾਂ ਜਥੇਦਾਰ ਸਾਹਿਬ ਦੇ welcome ਤੋਂ ਬਾਅਦ ਹੀ ਸਾਰਾ ਕੁਝ ਕੀਤਾ। ਤੇ ਹੁਣ ਅਗਰ ਜਥੇਦਾਰ ਸਾਹਿਬ ਦਾ ਇਹ ਬਿਆਨ ਹੈ ਕਿ ਪੰਜ ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ, 7 ਮੈਂਬਰੀ ਜਾਂ 5 ਮੈਂਬਰੀ ਕਮੇਟੀ, ਤੇ 2 ਦਸੰਬਰ ਦੇ ਫੈਸਲੇ ਇਨ ਬਿਨ ਲਾਗੂ ਕੀਤੇ ਜਾਣ, ਉਹਨਾਂ ਨੇ ਟਿੱਪਣੀ ਨਹੀਂ ਕੀਤੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੇ। ਉਹ ਕਹਿੰਦੇ ਵੀ ਇਹ ਹੁਣ ਅਸੀਂ ਇਹਦੇ ਤੇ ਹੁਣ ਕੀ ਕਹਿ ਸਕਦੇ ਹਾਂ। ਇੱਕ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਇਹ ਕਹਿਣ ਦੀ ਕੋਸ਼ਿਸ਼ ਕਰ ਰਿਹਾ, ਹਰਜੋਤ ਜੀ, ਜੋ ਮੈਂ ਸਮਝ ਰਿਹਾ, ਕਿ ਜਥੇਦਾਰ ਸਾਹਿਬ ਨੇ welcome ਕਰਤਾ ਸੀ, ਅਸੀਂ ਤਾਂ ਹੀ ਸਾਰੀ ਭਰਤੀ ਕੀਤੀ। ਪਰ ਹੁਣ ਇੱਥੇ ਸਵਾਲ ਇਹ ਖੜਾ ਹੈ ਕਿ ਅਗਰ ਜਥੇਦਾਰ ਸਾਹਿਬ ਨੇ welcome ਕਰ ਵੀ ਦਿੱਤਾ, ਬਿਲਕੁਲ ਠੀਕ ਹੈ, ਜਦੋਂ ਸ਼ੁਰੂਆਤ ਹੋਈ ਭਰਤੀ ਦੀ ਜਥੇਦਾਰ ਸਾਹਿਬ ਨੇ welcome ਕਰਤਾ, ਉਹ ਇਸ ਕਰਕੇ ਵੀ ਕੀਤਾ ਗਿਆ ਕਿਉਂਕਿ ਭਰਤੀ ਬਹੁਤ ਲੇਟ ਸ਼ੁਰੂ ਹੋਈ। ਵਰਕਿੰਗ ਕਮੇਟੀ ਦੀ ਤੁਹਾਨੂੰ ਯਾਦ ਹੋਣਾ ਹੈ, ਸ਼੍ਰੋਮਣੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਜਿਹੜਾ ਹੁਕਮ ਹੋਇਆ ਸੀ 3 ਦਿਨਾਂ ਦੇ ਵਿੱਚ ਵਿੱਚ ਅਸਤੀਫੇ ਮਨਜ਼ੂਰ ਕਰਕੇ ਭੇਜੇ ਜਾਣ ਔਰ ਭਰਤੀ ਪ੍ਰਕਿਰਿਆ ਲਈ ਅਗਲੇ ਜਿਹੜੀ ਕਾਰਵਾਈ ਹੈ ਉਹ ਹੁਕਮਨਾਮੇ 'ਚ ਬੜੇ ਵਿਸਥਾਰ 'ਚ ਉਹਨਾਂ ਨੇ ਦੱਸਿਆ ਪੂਰੀ ਪ੍ਰਕਿਰਿਆ, ਕਿ ਵਰਕਿੰਗ ਕਮੇਟੀ ਦੀ ਬੈਠਕ ਬਹੁਤ ਦੇਰ ਬਾਅਦ ਹੋਈ। ਫਿਰ ਅਗਰ ਅਕਾਲੀ ਦਲ ਦੇ ਲੀਡਰ ਇਹ ਤਰਕ ਦਿੰਦੇ ਨੇ ਕਿ ਜਥੇਦਾਰ ਸਾਹਿਬ ਨੇ welcome ਕੀਤਾ ਸੀ, ਅਸੀਂ ਤਾਂ ਭਰਤੀ ਕੀਤੀ, ਤੇ ਫਿਰ ਜਥੇਦਾਰ ਸਾਹਿਬ ਨੇ welcome ਕੀਤਾ ਸੀ ਕਿ ਤੁਸੀਂ ਭਰਤੀ ਸ਼ੁਰੂ ਕੀਤੀ ਹੈ, ਪਰ ਤੁਸੀਂ ਭਰਤੀ ਉਵੇਂ ਨਹੀਂ ਕੀਤੀ। ਤੁਹਾਡੇ ਵੱਲੋਂ 7 ਮੈਂਬਰੀ ਕਮੇਟੀ ਦੇ ਨਾਲ, ਅਕਾਲੀ ਦਲ ਦੀ ਵਰਕਿੰਗ ਕਮੇਟੀ ਵੱਲੋਂ 7 ਮੈਂਬਰੀ ਕਮੇਟੀ ਨਾਲ ਅੱਜ ਤੱਕ meeting ਹੀ ਨਹੀਂ ਕੀਤੀ ਗਈ। ਧਾਮੀ ਸਾਹਿਬ ਨੇ ਐਲਾਨ ਕੀਤਾ ਸੀ ਇੱਕ meeting ਤੋਂ ਬਾਅਦ ਕਿ ਅਸੀਂ ਬਲਵਿੰਦਰ ਸਿੰਘ ਭੂੰਦੜ ਹੋਣਾਂ ਨੂੰ ਬੁਲਾਇਆ, 16 ਤਰੀਕ ਦੀ meeting 'ਚ ਆਉਣਗੇ। ਉਹ ਗਏ ਹੀ ਨਹੀਂ। ਧਾਮੀ ਸਾਹਿਬ ਔਰ ਇੱਕ ਹੋਰ ਮੈਂਬਰ ਨੂੰ ਬਲਵਿੰਦਰ ਸਿੰਘ ਭੂੰਦੜ ਹੋਣਾਂ ਦੇ ਘਰ ਜਾਣਾ ਪਿਆ। ਉਹ ਕਹਿੰਦੇ ਮੈਨੂੰ ਤਾਂ meeting ਦਾ ਪਤਾ ਹੀ ਨਹੀਂ ਸੀ।
ਮਤਲਬ ਜਿਹੜੀ 7 ਮੈਂਬਰੀ ਕਮੇਟੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ, ਉਹਦੇ ਨਾਲ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੇ ਤਾਂ ਕੋਈ meeting ਹੀ ਨਹੀਂ ਕੀਤੀ। ਅੱਛਾ, ਇਹ ਵੀ ਛੱਡੋ, ਹਰਜਿੰਦਰ ਸਿੰਘ ਧਾਮੀ ਜਿਹੜੇ ਐਸਜੀਪੀਸੀ ਦੇ ਪ੍ਰਧਾਨ ਨੇ, ਉਹਨਾਂ ਨੇ ਵੀ 2 ਮਹੀਨੇ ਬਾਅਦ 7 ਮੈਂਬਰੀ ਕਮੇਟੀ ਦੀ meeting ਕੀਤੀ ਤੇ ਆਧਾਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਬਣਾ ਰਹੇ ਨੇ ਕਿ ਜਥੇਦਾਰ ਸਾਹਿਬ ਨੇ ਜਦੋਂ ਸਾਨੂੰ welcome ਕਿਹਾ ਤੇ ਉਸ ਤੋਂ ਬਾਅਦ ਅਸੀਂ ਸਾਰੀ ਭਰਤੀ ਕੀਤੀ। ਸੋ ਜਥੇਦਾਰ ਸਾਹਿਬ ਦੇ welcome ਦਾ ਮਤਲਬ ਸੀ ਕਿ ਤੁਸੀਂ ਜੋ ਭਰਤੀ ਦਾ ਐਲਾਨ ਕੀਤਾ ਇਹਦਾ ਸਵਾਗਤ ਹੈ, ਪਰ ਭਰਤੀ ਉਸ ਤਰ੍ਹਾਂ ਨਹੀਂ ਕੀਤੀ ਗਈ ਜਿਵੇਂ ਜਥੇਦਾਰ ਸਾਹਿਬਾਨਾਂ ਦਾ ਹੁਕਮ ਸੀ। 7 ਮੈਂਬਰੀ ਕਮੇਟੀ ਨਾਲ meeting ਨਹੀਂ ਹੋਈ, ਉਹਨਾਂ ਨੇ ਭਰਤੀ ਆਪਣੇ ਤੌਰ ਤੇ ਨਹੀਂ ਕੀਤੀ ਜਾਂ ਉਹ ਨਿਗਰਾਨੀ ਨਹੀਂ ਕਰ ਸਕੇ, ਜਾਂ ਕੀ ਸਾਰੇ ਜਿਹੜੀ 30 ਲੱਖ ਤੋਂ ਵੱਧ ਦੇ ਫਾਰਮ ਗਏ ਨੇ ਕਿ ਸਾਰਿਆਂ ਦੇ ਨਾਲ ਆਧਾਰ ਕਾਰਡ ਆ ਰਹੇ ਨੇ। ਸੋ ਇਹ ਬਹੁਤ ਸਾਰੀਆਂ ਗੱਲਾਂ ਨੇ ਜਦੋਂ ਅਸੀਂ ਇਹਦੀ ਬਰੀਕੀ ਦੇ ਵਿੱਚ ਜਾਂਦੇ ਹਾਂ। ਪਰ ਜੇ ਅਸੀਂ ਕੁੱਲ ਮਿਲਾ ਕੇ ਸਮਝਣ ਦੀ ਕੋਸ਼ਿਸ਼ ਕਰੀਏ, ਇੱਕ ਗੱਲ ਹਰਜੋਤ ਜੀ ਸਾਫ਼ ਹੋ ਗਈ ਕਿ 5 ਮੈਂਬਰੀ ਕਮੇਟੀ ਹੁਣ ਭਰਤੀ ਕਰੇਗੀ। ਜਦੋਂ 5 ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰੇਗੀ ਤੇ ਉਹ ਲੋਕ ਜਿਨ੍ਹਾਂ ਨੇ ਪਹਿਲਾਂ ਫਾਰਮ ਭਰੇ ਨੇ, ਕੀ ਉਹ ਨਵੇਂ ਸਿਰੇ ਤੋਂ ਫਾਰਮ ਭਰਨਗੇ? ਇਹ ਆਪਣੇ ਆਪ ਦੇ ਵਿੱਚ ਵੱਡੇ ਸਵਾਲ ਜਿਹੜੇ ਨੇ ਬਣਨੇ ਨੇ। ਔਰ ਸ਼੍ਰੋਮਣੀ ਅਕਾਲੀ ਦਲ ਦੇ ਰਾਹ ਦੇ ਵਿੱਚ ਅਗਰ 5 ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰ ਦਿੰਦੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਦਾ ਉਹ ਧੜਾ ਜਿਹੜਾ ਵਰਕਿੰਗ ਕਮੇਟੀ ਦੇ ਹੁਕਮਾਂ ਮੁਤਾਬਕ, ਫੈਸਲਿਆਂ ਮੁਤਾਬਕ ਭਰਤੀ ਕਰ ਚੁੱਕਿਆ ਹੈ, ਭਾਵ ਸ਼੍ਰੋਮਣੀ ਅਕਾਲੀ ਦਲ ਕੀ ਹੁਣ ਪ੍ਰਧਾਨ ਦੀ ਚੋਣ ਕਰੇਗਾ? ਮੈਨੂੰ ਇਹ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਹਾਲ ਦੀ ਘੜੀ ਪ੍ਰਧਾਨ ਦੀ ਜਿਹੜੀ ਚੋਣ ਦੀ ਪ੍ਰਕਿਰਿਆ ਉਹਨੂੰ ਲਟਕਾ ਸਕਦੀ ਹੈ। ਕਿਤੇ ਨਾ ਕਿਤੇ ਸੁਖਬੀਰ ਸਿੰਘ badal ਨੂੰ ਕਾਹਲੀ ਕਾਹਲੀ ਵਿੱਚ ਪ੍ਰਧਾਨ ਬਣਾਉਣ ਦੀ ਕੋਸ਼ਿਸ਼ ਅਕਾਲੀ ਦਲ ਦੀ ਵਰਕਿੰਗ ਕਮੇਟੀ ਨਹੀਂ ਕਰੇਗੀ। ਉਹ ਇੰਤਜ਼ਾਰ ਕਰਨਗੇ ਕਿ ਅਸੀਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਤੇ ਬਾਕੀ ਸਿੰਘ ਸਾਹਿਬਾਨ ਨਵੇਂ ਸਿਰੇ ਤੋਂ ਕੀ ਫੈਸਲਾ ਕਰਦੇ ਨੇ, ਕੀ 5 ਮੈਂਬਰੀ ਕਮੇਟੀ ਦਾ ਕੋਈ ਕਨਵੀਨਰ ਬਣਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਜਥੇਦਾਰ ਸਾਹਿਬਾਨਾਂ ਦਾ ਕੋਈ ਹੋਰ ਫੈਸਲਾ ਵੀ ਆਏਗਾ। ਇਹਦਾ ਇੰਤਜ਼ਾਰ ਮੈਨੂੰ ਲੱਗਦਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਕਰੇਗੀ, ਕਿਉਂਕਿ ਅਗਰ ਮੰਨ ਲਓ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ ਅਗਲੇ ਦਿਨਾਂ ਦੇ ਵਿੱਚ ਡੈਲੀਗੇਟ ਮੈਂਬਰ ਨਿਯੁਕਤ ਕਰਕੇ ਡੈਲੀਗੇਟਾਂ ਨੇ ਪ੍ਰਧਾਨ ਦੀ ਅਗਰ ਚੋਣ ਕਰਤੀ ਤੇ ਜੇ ਸੁਖਬੀਰ ਸਿੰਘ badal ਪ੍ਰਧਾਨ ਬਣ ਗਏ ਤੇ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਤਾਂ ਅਕਾਲੀ ਦਲ ਦੀ ਭਰਤੀ ਨੂੰ ਹੀ ਇੱਕ ਤਰੀਕੇ ਨਾਲ ਅੱਜ ਦੇ ਸਮੇਂ 'ਚ ਮਨਜ਼ੂਰ ਨਹੀਂ ਕੀਤਾ। ਉਹਨਾਂ ਨੇ ਕਿਹਾ ਕਿ 5 ਮੈਂਬਰੀ ਕਮੇਟੀ ਜਾਂ 7 ਮੈਂਬਰੀ ਕਮੇਟੀ ਹੈ ਜਿਹੜੀ, ਉਹ ਭਰਤੀ ਕਰੇ, ਉਹ ਕੰਮ ਕਰੇ। ਇਹਦਾ ਮਤਲਬ ਹੈ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਨਾਲ ਇੱਕ ਭਰਤੀ ਸ਼ੁਰੂ ਕਰਦੀ ਹੈ ਉਹ 5 ਮੈਂਬਰੀ ਕਮੇਟੀ, ਤੇ ਫਿਰ ਅਗਰ ਦੂਜੇ ਪਾਸੇ ਅਗਰ ਸੁਖਬੀਰ badal ਨੂੰ ਪ੍ਰਧਾਨ ਬਣਾ ਵੀ ਦਿੱਤਾ ਜਾਂਦਾ ਹੈ, ਤੇ ਫਿਰ ਇਹ ਬੜੀ ਦੁਚਿੱਤੀ ਵਾਲੀ ਸਥਿਤੀ ਪੈਦਾ ਹੁੰਦੀ ਹੈ। ਭਾਵੇਂ ਸ਼੍ਰੋਮਣੀ ਅਕਾਲੀ ਦਲ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ, ਜਿਹੜਾ ਭਾਰਤ ਦੇ ਸੰਵਿਧਾਨ ਦੇ ਵਿੱਚ ਰਜਿਸਟਰਡ ਹੈ, ਚੋਣ ਕਮਿਸ਼ਨ ਦੇ ਵਿਧੀ ਵਿਧਾਨ ਨੂੰ ਵੀ ਮੰਨਦਾ ਹੈ, ਪਰ ਇਸ ਦੇ ਬਾਵਜੂਦ ਵੀ ਜਦੋਂ 5 ਮੈਂਬਰੀ ਕਮੇਟੀ ਨੇ ਮੈਂਬਰਸ਼ਿਪ ਭਰਤੀ ਕਰਨੀ ਹੈ ਤੇ ਇਧਰਲੇ ਪਾਸੇ ਅਗਰ ਪ੍ਰਧਾਨ ਚੁਣ ਵੀ ਦਿੱਤਾ ਜਾਂਦਾ ਹੈ, ਤੇ ਫਿਰ ਸਿੱਖ ਕੌਮ 'ਚ, ਸਿੱਖ ਪੰਥ ਦੇ ਵਿੱਚ ਸੁਨੇਹਾ ਕੀ ਜਾਏਗਾ? ਹੁਣ ਇਹ ਸਥਿਤੀਆਂ ਨੇ ਜਿਹੜੀਆਂ, ਇਹ ਬੜੀਆਂ ਹੈਰਾਨੀਕੁੰਨ ਜਿਹੀਆਂ ਬਣੀਆਂ ਹੋਈਆਂ ਨੇ ਔਰ ਜਿਹੜੇ ਅਗਲੇ 5-7 ਦਿਨ ਨੇ, ਉਹ ਬਹੁਤ ਇਸ ਪੱਖੋਂ ਅਹਿਮੀਅਤ ਵਾਲੇ ਹੋ ਸਕਦੇ ਨੇ ਕਿ ਅਕਾਲੀ ਦਲ ਦੀ ਸਿਆਸਤ ਹੁਣ ਕਿੱਧਰ ਜਾਏਗੀ।
ਬਿਲਕੁਲ ਸਹੀ ਗੱਲ ਹੈ dalla ਜੀ। ਸੋ ਸਭ ਦੀਆਂ ਨਜ਼ਰਾਂ ਜ਼ਰੂਰ ਬਣੀਆਂ ਹੋਈਆਂ ਕਿ ਅਕਾਲੀ ਦਲ ਦੀ ਸਿਆਸਤ ਹੁਣ ਕਿਸ ਪਾਸੇ ਵੱਲ ਅੱਗੇ ਵਧੇਗੀ। ਤੇ ਨਾਲ ਹੀ ਜੇ ਅਸੀਂ ਗੱਲ ਕਰ ਲਈਏ, ਜੋ ਕੱਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਣਾਈ 5 ਮੈਂਬਰੀ ਕਮੇਟੀ ਹੈ, ਉਹ ਕਮੇਟੀ ਜਥੇਦਾਰ ਹਰਜਿੰਦਰ ਧਾਮੀ ਦੇ ਘਰ ਪਹੁੰਚਦੇ ਨੇ ਉਹਨਾਂ ਨੂੰ ਮਨਾਉਣ ਦੇ ਲਈ। ਪਰ ਇੱਥੇ ਸਵਾਲ ਇਹ ਵੀ ਜ਼ਰੂਰ ਬਣਿਆ ਹੋਇਆ ਕਿ ਆਖਿਰ ਜਥੇਦਾਰ ਧਾਮੀ ਮੰਨ ਕਿਉਂ ਨਹੀਂ ਰਹੇ? ਤੁਹਾਡਾ ਇਸ ਸਭ ਦੇ ਉੱਪਰ ਕੀ ਕਹਿਣਾ ਹੈ?
ਦੇਖੋ, ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਹੈ ਕਿ ਹਰਜਿੰਦਰ ਸਿੰਘ ਧਾਮੀ ਮੰਨ ਕਿਉਂ ਨਹੀਂ ਰਹੇ। ਮੇਰਾ ਇਹ ਮੰਨਣਾ ਹੈ ਕਿ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਉਹਨਾਂ ਬਾਰੇ ਜਦੋਂ ਇਹ ਕਿਹਾ ਕਿ ਉਹਨਾਂ ਨੂੰ ਐਸਜੀਪੀਸੀ ਦੇ ਪ੍ਰਧਾਨ ਦੇ ਤੌਰ ਤੇ ਆਪਣੀਆਂ ਸੇਵਾਵਾਂ ਦੇਣੀਆਂ ਚਾਹੀਦੀਆਂ ਨੇ, 7 ਮੈਂਬਰੀ ਕਮੇਟੀ 'ਚ ਸੇਵਾਵਾਂ ਦੇਣੀਆਂ ਚਾਹੀਦੀਆਂ ਨੇ, ਕਿਉਂਕਿ ਜਿਹੜੀ 7 ਮੈਂਬਰੀ ਕਮੇਟੀ ਹੈ ਉਹ ਹੁਕਮਨਾਮੇ ਤੋਂ ਬਣੀ, ਤੇ ਜੇ ਹਰਜਿੰਦਰ ਸਿੰਘ ਧਾਮੀ ਅਸਤੀਫਾ ਦੇ ਗਏ ਔਰ ਜਥੇਦਾਰ ਸਾਹਿਬ ਦੇ ਕਹਿਣ ਤੋਂ ਬਾਅਦ ਵੀ ਨਹੀਂ ਮੰਨੇ, ਤੇ ਮੈਨੂੰ ਲੱਗਦਾ ਫਿਰ ਕਿਸੇ ਨੂੰ ਉਹਨਾਂ ਨੂੰ ਮਨਾਉਣਾ ਵੀ ਨਹੀਂ ਚਾਹੀਦਾ। ਅਗਰ ਜਥੇਦਾਰ ਗਿਆਨੀ ਰਘਬੀਰ ਸਿੰਘ ਉਹਨਾਂ ਦੀ ਅਪੀਲ ਤੋਂ ਬਾਅਦ ਉਹਨਾਂ ਦੇ ਘਰੇ ਖੁਸ਼ੀ ਆਈ ਹੈ ਹਰਜਿੰਦਰ ਸਿੰਘ ਧਾਮੀ ਦੇ, ਗਿਆਨੀ ਰਘਬੀਰ ਸਿੰਘ ਉਹਨਾਂ ਦੇ ਘਰ ਵੀ ਗਏ ਹੁਸ਼ਿਆਰਪੁਰ, ਔਰ ਜਿਵੇਂ ਤੁਸੀਂ ਦੱਸਿਆ ਜਿਹੜੀ ਐਸਜੀਪੀਸੀ ਵੱਲੋਂ ਕਮੇਟੀ ਬਣਾਈ ਗਈ 5 ਮੈਂਬਰਾਂ ਤੇ ਆਧਾਰਿਤ ਅੰਤਰਿਮ ਕਮੇਟੀ ਨੇ ਜਿਹੜਾ ਅਸਤੀਫਾ ਪੈਂਡਿੰਗ ਰੱਖਿਆ ਹੋਇਆ ਹਰਜਿੰਦਰ ਸਿੰਘ ਧਾਮੀ ਦਾ, ਉਹ ਕਮੇਟੀ ਵੀ ਉਹਨਾਂ ਦੇ ਘਰ ਗਈ, ਮੁਬਾਰਕਬਾਦ ਵੀ ਦੇ ਕੇ ਆਈ ਹੋਣੀ ਹੈ, ਉਹਨਾਂ ਨੇ ਅਪੀਲ ਵੀ ਕੀਤੀ ਹੋਣੀ ਹੈ ਕਿ ਧਾਮੀ ਸਾਹਿਬ ਤੁਸੀਂ ਵਾਪਸ ਆਓ। ਬਿਕਰਮ ਮਜੀਠੀਆ ਕੁਝ ਦਿਨ ਪਹਿਲਾਂ ਗਏ। ਹੁਣ ਹਰਜਿੰਦਰ ਸਿੰਘ ਧਾਮੀ ਸਭ ਤੋਂ ਵੱਡਾ ਸਵਾਲ ਤਾਂ ਇਹ ਹੈ ਕਿ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀ ਐਡੀ ਜ਼ਿਆਦਾ ਜ਼ਰੂਰਤ ਕਿਉਂ ਹੈ, ਜਦਕਿ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਗਠਿਤ 7 ਮੈਂਬਰੀ ਕਮੇਟੀ ਦੀ meeting ਹੀ ਨਹੀਂ 2 ਮਹੀਨੇ ਕੀਤੀ। ਔਰ ਜਿਹੜੇ ਮੈਂਬਰ ਨੇ ਉਹ ਕਈ ਵਾਰ ਕਹਿੰਦੇ ਰਹੇ, ਪਹਿਲਾਂ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਵੀ ਲਿਖ ਕੇ ਦਿੱਤਾ, ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਵੀ ਕਹਿੰਦੇ ਰਹੇ ਕਿ meeting ਕਰੋ। ਤੇ ਜਦੋਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਇਹ ਕਿਹਾ ਕਿ ਅਸੀਂ ਅਗਲੀ ਕਮੇਟੀ ਦੇ ਵਿੱਚ ਸੱਦਾ ਦਿੱਤਾ ਹੈ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੂੰ, ਉਹ ਆਉਣਗੇ, ਤੇ ਬਲਵਿੰਦਰ ਸਿੰਘ ਭੂੰਦੜ ਅਗਲੀ meeting 'ਚ ਨਹੀਂ ਗਏ 7 ਮੈਂਬਰੀ ਕਮੇਟੀ ਦੀ। ਤੇ ਫਿਰ ਹੁਣ ਜਦੋਂ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਅਸਤੀਫਾ ਦੇ ਦਿੱਤਾ, ਇਹਦਾ ਮਤਲਬ ਹੈ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਉਸ 7 ਮੈਂਬਰੀ ਕਮੇਟੀ ਦੇ ਕਨਵੀਨਰ ਦੇ ਤੌਰ ਤੇ ਆਪਣੀ ਭੂਮਿਕਾ, ਭਾਵੇਂ ਸਾਰੇ ਕਹਿ ਰਹੇ ਨੇ ਠੀਕ ਹੈ ਹਰਜਿੰਦਰ ਸਿੰਘ ਧਾਮੀ, ਸਾਰੇ ਕਹਿ ਰਹੇ ਨੇ ਕਿ ਬਹੁਤ ਹੀ ਇੱਕ ਸੱਜਣ ਮਨੁੱਖ ਨੇ, ਮਰਿਆਦਾ ਵਾਲੇ ਮਨੁੱਖ ਨੇ, ਉਹ ਸਾਰੀਆਂ ਗੱਲਾਂ ਠੀਕ ਨੇ, ਪਰ 7 ਮੈਂਬਰੀ ਕਮੇਟੀ ਦਾ ਜਿਹੜੀ ਹੁਕਮਨਾਮੇ ਚੋਂ ਬਣੀ ਕਮੇਟੀ ਹੈ ਉਹਦੀ meeting ਨਹੀਂ ਉਹਨਾਂ ਨੇ 2 ਮਹੀਨੇ ਕੀਤੀ। ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਹੈ ਹਰਜਿੰਦਰ ਸਿੰਘ ਧਾਮੀ ਹੋਣਾਂ ਤੇ ਜਿਹੜਾ ਖੜਾ ਰਹੇਗਾ। ਔਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕਦੀ ਇਹਦਾ ਕਾਰਨ ਨਹੀਂ ਦੱਸਿਆ ਵੀ ਮੈਂ 2 ਮਹੀਨੇ ਉਹ meeting ਕਿਉਂ ਨਹੀਂ ਬੁਲਾਈ 7 ਮੈਂਬਰੀ ਕਮੇਟੀ ਦੀ। ਉਹਦੇ ਪਿੱਛੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਨੇ। ਹਰਜਿੰਦਰ ਸਿੰਘ ਧਾਮੀ ਤੋਂ ਸਵਾਲ ਪੁੱਛੇ ਜਾ ਸਕਦੇ ਨੇ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਭਰਤੀ ਕਰ ਰਿਹਾ ਸੀ ਉਦੋਂ ਤੁਸੀਂ ਬਤੌਰ ਕਨਵੀਨਰ 7 ਮੈਂਬਰੀ ਕਮੇਟੀ ਦੇ ਕੀ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ ਇਸ ਗੱਲ ਤੋਂ ਰੋਕਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਨੇ ਜਿਹੜੀ 7 ਮੈਂਬਰੀ ਕਮੇਟੀ ਬਣਾਈ ਹੈ ਜਿਹਦਾ ਮੈਂ ਕਨਵੀਨਰ ਹਾਂ, ਪਹਿਲਾਂ ਸਾਡੇ ਨਾਲ ਤਾਂ meeting ਕਰ ਲਓ, ਪਹਿਲਾਂ ਸਾਡੇ ਤਾਂ ਤੁਸੀਂ ਸਵਾਲ ਸੁਣ ਲਓ, ਪਹਿਲਾਂ ਸਾਡੇ ਤਾਂ ਨਿਰਦੇਸ਼ ਲੈ ਲਓ, ਜਾਂ ਸਾਡੀ ਤਾਂ ਨਿਗਰਾਨੀ, ਸਾਨੂੰ ਤਾਂ ਨਿਗਰਾਨੀ ਦੇ ਦਿਓ। ਕੀ ਉਹਨਾਂ ਨੇ ਭੂਮਿਕਾ ਅਦਾ ਕੀਤੀ ਹੈ? ਸਵਾਲ ਖੜੇ ਰਹਿਣਗੇ ਹਰਜਿੰਦਰ ਸਿੰਘ ਧਾਮੀ ਉਹਨਾਂ ਤੇ। ਅਕਾਲੀ ਦਲ ਦੀ ਲੀਡਰਸ਼ਿਪ ਜਾਂ ਐਸਜੀਪੀਸੀ ਵੱਲੋਂ ਬਾਰ-ਬਾਰ ਉਹਨਾਂ ਨੂੰ ਮਨਾਉਣ ਦੇ ਪਿੱਛੇ ਕੀ ਮਨਸ਼ਾ ਹੈ, ਇਹ ਤਾਂ ਅੰਤਰਿਮ ਕਮੇਟੀ ਦੇ ਮੈਂਬਰ ਜਾਂ ਉਹ 5 ਮੈਂਬਰੀ ਕਮੇਟੀ ਦੇ ਮੈਂਬਰ ਹੀ ਦੱਸ ਸਕਦੇ ਨੇ। ਪਰ ਵਾਰ-ਵਾਰ ਇੱਕ ਲੀਡਰ ਨੂੰ ਮਨਾਉਣਾ ਕਿ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਦੇ ਅਹੁਦੇ ਤੇ ਵਾਪਸ ਆਓ, ਮੈਨੂੰ ਲੱਗਦਾ ਜਿੱਡੀ ਵੱਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਸਥਾ ਹੈ, ਉਸ ਸੰਸਥਾ ਦੇ ਕੱਦ ਦੇ ਹਿਸਾਬ ਨਾਲ ਅਗਰ ਇੱਕ ਅੱਧੀ ਵਾਰੀ ਬੇਨਤੀ ਕੀਤੇ ਤੇ ਕੋਈ ਲੀਡਰ ਅਸਤੀਫਾ ਆਪਣਾ ਵਾਪਸ ਨਹੀਂ ਲੈਂਦਾ, ਤੇ ਇਸ ਪੱਧਰ ਤੇ ਜਾਣ ਦੀ ਲੋੜ ਨਹੀਂ ਹੈ ਕਿ ਹਰ ਲੀਡਰ, ਹਰ ਕੋਈ ਬਾਰ-ਬਾਰ ਇਹ ਮੰਗ ਕਰੇ ਕਿ ਧਾਮੀ ਸਾਹਿਬ ਤੁਸੀਂ ਅਸਤੀਫਾ ਵਾਪਸ ਲਓ। ਸਵਾਲ ਧਾਮੀ ਸਾਹਿਬ ਤੋਂ ਇਹ ਵੀ ਨਾਲ ਪੁੱਛ ਲਓ ਕਿ ਧਾਮੀ ਸਾਹਿਬ ਅਸਤੀਫਾ ਜੇ ਤੁਸੀਂ ਵਾਪਸ ਲੈਣਾ ਹੈ ਤੇ ਇਹ ਸਵਾਲਾਂ ਦੇ ਜਵਾਬ ਉਹਨਾਂ ਨੂੰ ਦੇਣੇ ਪੈਣਗੇ ਕਿ ਉਹਨਾਂ ਨੇ ਇੰਨੀ ਦੇਰ meeting ਕਿਉਂ ਨਹੀਂ ਕੀਤੀ, ਉਹਨਾਂ ਦੀ ਭੂਮਿਕਾ ਕੀ ਰਹੀ।
ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਕਿਉਂਕਿ ਆਉਣ ਵਾਲੇ ਸਮੇਂ 'ਚ ਹੋਣੀਆਂ ਨੇ, ਇਸ ਕਰਕੇ ਕਿਤੇ ਨਾ ਕਿਤੇ ਸ਼੍ਰੋਮਣੀ ਅਕਾਲੀ ਦਲ ਦੀ ਕੋਸ਼ਿਸ਼ ਹੈ ਕਿ ਐਸਜੀਪੀਸੀ ਦੇ ਜਿਹੜੇ ਸਾਰੇ ਮੈਂਬਰ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹੀ ਚੱਲਣ। ਭਵਿੱਖ 'ਚ ਇਹ ਨਾ ਹੋਵੇ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਚੋਣਾਂ ਹੋਈਆਂ, ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਸਾਹਮਣੇ ਬੀਬੀ ਜਗੀਰ kaur ਬਤੌਰ ਕੈਂਡੀਡੇਟ ਖੜੇ ਸੀ। ਉਹ ਠੀਕ ਹੈ ਕਿ ਬੀਬੀ ਜਗੀਰ kaur ਨਹੀਂ ਜਿੱਤ ਸਕੇ, ਪਰ ਆਉਣ ਵਾਲੇ ਸਮੇਂ 'ਚ ਅਗਰ ਦੁਬਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨ ਦੀ ਚੋਣ ਹੁੰਦੀ ਹੈ, ਉਹ ਭਾਵੇਂ 6 ਮਹੀਨੇ ਜਾਂ 7 ਮਹੀਨੇ ਜਾਂ 8 ਮਹੀਨੇ ਬਾਅਦ ਹੋਵੇ, ਤੇ ਸਥਿਤੀਆਂ ਬਹੁਤ ਬਦਲ ਸਕਦੀਆਂ ਨੇ, ਬੜੀਆਂ ਦਿਲਚਸਪ ਮੋੜ ਤੇ ਜਾ ਸਕਦੀਆਂ ਨੇ। ਇਸ ਕਰਕੇ ਆਉਂਦੇ ਸਮੇਂ ਨੇ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹ ਦੋਨਾਂ ਲਈ ਬਹੁਤ ਚੁਣੌਤੀਪੂਰਨ ਸਮਾਂ।
ਬਿਲਕੁਲ, ਬਿਲਕੁਲ ਸਹੀ ਗੱਲ ਹੈ dalla ਜੀ। ਸੋ ਅੱਜ ਹੋਣ ਵਾਲੀ ਇੱਕ ਅਹਿਮ meeting ਦੀ ਵੀ ਗੱਲ ਆਪਾਂ ਜ਼ਰੂਰ ਕਰ ਲਈਏ। ਅੱਜ ਜੋ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸੰਯੁਕਤ ਕਿਸਾਨ ਮੋਰਚਾ ਵਿਚਾਲੇ ਜੋ meeting ਹੋਣ ਜਾ ਰਹੀ ਹੈ, ਸੋ ਇਸ ਦਾ ਏਜੰਡਾ ਕੀ ਰਹਿਣ ਵਾਲਾ, ਇਸ ਦੇ ਉੱਪਰ ਵੀ ਗੱਲ ਜੋ ਹੈ ਜ਼ਰੂਰ ਸਾਂਝੀ ਕਰਨਾ। ਔਰ ਨਾਲ ਦੀ ਨਾਲ ਜੋ ਕੱਲ ਭਗਵੰਤ ਮਾਨ ਵੱਲੋਂ ਪੰਜਾਬ ਪੁਲਿਸ ਦੇ ਵਿੱਚ 10,000 ਭਰਤੀਆਂ ਕਰਨ ਦਾ ਐਲਾਨ ਕੀਤਾ ਹੈ, ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣੀ meeting ਕਰਨਗੇ ਜਿਹੜਾ ਸੰਯੁਕਤ ਕਿਸਾਨ ਮੋਰਚਾ, ਪੰਜਾਬ ਸਰਕਾਰ ਨਾਲ ਉਹਨਾਂ ਦੀ meeting ਹੈ ਸੰਯੁਕਤ ਕਿਸਾਨ ਮੋਰਚੇ ਦੀ। ਇੱਕ ਤਾਂ ਹੈ SKM, ਜਿਹਨੂੰ ਗੈਰ ਸਿਆਸੀ ਕਿਹਾ ਜਾਂਦਾ ਹੈ, ਜਿਹਦੀ ਅਗਵਾਈ ਕਰਦੇ ਨੇ ਡੱਲੇਵਾਲ ਸਾਹਿਬ। ਸੋ ਇੱਕ ਕਿਸਾਨ ਮਜ਼ਦੂਰ ਜਥੇਬੰਦੀ ਵੀ ਹੈ। ਸੋ ਖਨੌਰੀ ਵਾਲੇ ਜਿਹੜੇ ਮੋਰਚੇ ਨੇ ਜਾਂ ਜਿਸ ਮੋਰਚੇ ਦੀ ਦੋ ਫੋਰਮਾਂ ਦੀ meeting ਭਾਰਤ ਸਰਕਾਰ ਨਾਲ ਚੱਲ ਰਹੀ ਹੈ, ਜਿਨ੍ਹਾਂ ਦੀ ਅਗਲੀ meeting 19 ਮਾਰਚ ਨੂੰ ਹੈ MSP ਦੇ ਮੁੱਦੇ ਤੇ, ਉਸ ਤੋਂ ਇਲਾਵਾ ਇਹ ਇੱਕ ਨਵੇਂ ਮੋਰਚੇ ਦਾ ਐਲਾਨ ਹੋਇਆ। ਹਜੇ 7 ਦਿਨਾਂ ਲਈ ਇਹ ਮੋਰਚਾ, ਬਾਅਦ ਦੇ ਵਿੱਚ ਇਹ ਪੱਕਾ ਲੱਗ ਸਕਦਾ। ਇਹਦਾ ਮਤਲਬ ਹੈ ਕਿ ਸਾਡੇ ਜਿਹੜੀ ਕਿਸਾਨ ਸ਼ਕਤੀ ਹੈ ਉਹ ਸੰਗਠਿਤ ਹੋ ਕੇ ਜਾਂ ਇੱਕ ਰੂਪ 'ਚ ਨਹੀਂ, ਉਹ ਵੱਖਰੇ ਵੱਖਰੇ ਧੜਿਆਂ ਦੇ ਰੂਪ ਦੇ ਵਿੱਚ ਹੁਣ ਅੰਦੋਲਨ ਦੇ ਰਾਹ ਤੇ ਨੇ। ਹੁਣ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਜਿਹਦੇ 'ਚ ਬਾਕੀ ਸਾਰੇ ਲੀਡਰ ਨੇ, ਦਰਸ਼ਨਪਾਲ ਜੀ ਨੇ, ਬਲਬੀਰ ਸਿੰਘ ਰਾਜੇਵਾਲ ਹੋਣੀ ਨੇ, ਅਜਮੇਰ ਸਿੰਘ ਲੱਖੋਵਾਲ ਹੋਣੀ ਨੇ, ਅਜਮੇਰ ਸਿੰਘ ਲੱਖੋਵਾਲ ਉਹਨਾਂ ਦੇ ਬੇਟੇ ਲਖਵਿੰਦਰ ਸਿੰਘ ਲੱਖੋਵਾਲ ਜਾਂ ਹੋਰ ਬਹੁਤ ਸਾਰੇ SKM ਦੇ ਲੀਡਰ ਨੇ। ਇਹਨਾਂ ਵੱਲੋਂ 5 ਮਾਰਚ ਨੂੰ ਚੰਡੀਗੜ੍ਹ ਕੂਚ ਦਾ ਐਲਾਨ ਹੈ। ਉਹ ਕਹਿੰਦੇ ਅਸੀਂ ਅਗਰ ਇੱਕ ਹਫ਼ਤਾ protest ਕਰਾਂਗੇ, ਅਗਰ ਸਾਡੀ ਗੱਲ ਨਾ ਸੁਣੀ, ਪੰਜਾਬ ਸਰਕਾਰ ਦਾ ਰੁਖ ਕੀ ਹੈ? ਅੱਛਾ, ਇਹਨਾਂ ਦਾ ਮੋਰਚਾ ਮੁੱਖ ਰੂਪ ਚ ਪੰਜਾਬ ਸਰਕਾਰ ਦੇ ਨਾਲ ਹੈ, ਖਨੌਰੀ ਵਾਲਿਆਂ ਦਾ MSP ਕੇਂਦਰ ਨਾਲ ਹੈ। ਹੁਣ SKM ਵੱਖਰੇ ਤੌਰ ਤੇ 5 ਮਾਰਚ ਤੋਂ ਚੰਡੀਗੜ੍ਹ ਕੂਚ ਕਰੂਗਾ। ਟਰਾਲੀਆਂ ਟਰੂਲੀਆਂ ਤਿਆਰ ਹੋਈ ਜਾਂਦੀਆਂ ਨੇ, ਛੱਤਾਂ ਛੁੱਤਾਂ ਲੱਗ ਰਹੀਆਂ।
ਤੇ ਅਗਰ ਕਿਤੇ ਸਾਨੂੰ ਸਰਕਾਰ ਦਾ ਰੁਖ ਠੀਕ ਨਾ ਲੱਗਿਆ ਤੇ ਅਣਮਿੱਥੇ ਸਮੇਂ ਲਈ ਧਰਨਾ ਜਾਏਗਾ। ਹੁਣ ਹਰਜੋਤ ਜੀ, ਅਸੀਂ ਇੱਥੇ ਇੱਕ ਗੱਲ ਸਮਝੀਏ, ਅੱਜ ਸਰਕਾਰ ਨਾਲ ਜਿਹੜੀ meeting ਹੈ, ਹੁਣ ਇੱਕ ਤਾਂ ਇਹ ਕਹਿੰਦੇ ਵੀ ਪੰਜਾਬ ਸਰਕਾਰ ਹਰਿਆਣਾ ਦੀ ਤਰਜ਼ ਤੇ ਸਾਨੂੰ ਸਾਰੀਆਂ ਫਸਲਾਂ ਤੇ MSP ਦੇਵੇ। ਦੂਸਰੀ ਮੰਗ ਕਿ ਪੰਜਾਬ ਸਰਕਾਰ ਦੀ ਆਪਣੀ ਖੇਤੀ ਨੀਤੀ ਲਾਗੂ ਕੀਤੀ ਜਾਵੇ ਔਰ ਜਿਹੜੇ ਕਿਸਾਨਾਂ ਦਾ ਕਰਜ਼ਾ ਹੈ ਉਹਨੂੰ ਪੜਾਅਵਾਰ ਤਰੀਕੇ ਦੇ ਵਿੱਚ ਉਹਨੂੰ ਜਾਂ ਵਨ ਟਾਈਮ ਸੈਟਲਮੈਂਟ ਦਾ ਜਿਹੜਾ ਉਹਦਾ ਕੋਈ ਹੱਲ ਕੱਢਿਆ ਜਾਵੇ। ਇਹ ਮੰਗਾਂ ਬਹੁਤ ਵੱਡੀਆਂ ਨੇ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। 1 ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ ਪੰਜਾਬ ਦੇ ਕਿਸਾਨਾਂ ਤੇ, ਉਹਦੇ 'ਚ ਸਹਿਕਾਰੀ ਬੈਂਕਾਂ ਦਾ, ਕੇਂਦਰ ਦਾ, ਸੂਬਿਆਂ ਦਾ, ਸਾਰੀ ਤਰ੍ਹਾਂ ਦੇ ਕਰਜ਼ੇ ਜੇ ਮੈਂ ਜੋੜ ਲਾਂ, ਕਿਸਾਨਾਂ ਤੇ ਵੀ ਸਾਡੇ ਮਜ਼ਦੂਰਾਂ ਤੇ, ਲਗਭਗ 1 ਲੱਖ ਕਰੋੜ ਤੋਂ ਜ਼ਿਆਦਾ ਦਾ ਕਰਜ਼ਾ ਹੈ। ਥੋੜਾ ਬਹੁਤਾ ਅੰਦਾਜ਼ਨ ਘੱਟ ਵੱਧ ਹੋ ਸਕਦਾ, ਪਰ ਉਹ ਫਿਗਰ ਲਗਭਗ 1 ਲੱਖ ਕਰੋੜ ਦੇ ਕਰੀਬ ਹੈ। ਹੁਣ ਅੱਜ ਜੋ ਪੰਜਾਬ ਦੀ ਸਥਿਤੀ ਹੈ, ਅਸੀਂ 3.25, 3.5 ਲੱਖ ਕਰੋੜ ਦੇ ਕਰਜ਼ਈ ਇਸ ਬਜਟ ਸੈਸ਼ਨ ਦੇ ਵਿੱਚ ਐਲਾਨ ਦਿੱਤੇ ਜਾਵਾਂਗੇ। ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਤੇ ਲਗਭਗ 2.75 ਲੱਖ ਕਰੋੜ ਦੇ ਕਰਜ਼ਈ ਸੀ ਅਸੀਂ, ਕਿਉਂਕਿ 22 ਚ ਪਿਛਲੀਆਂ ਸਰਕਾਰਾਂ ਅਕਾਲੀ, bjp, congress, ਭਾਜਪਾ ਸਾਰੀਆਂ ਇਹ 2.75 ਲੱਖ ਦਾ ਕਰੋੜ ਦਾ ਕਰਜ਼ਈ ਸਾਨੂੰ ਬਣਾ ਗਈਆਂ ਸੀ। ਭਗਵੰਤ ਮਾਨ ਲਈ ਵੀ ਕਰਜ਼ਾ ਲੈਣਾ ਮਜਬੂਰੀ ਬਣਿਆ। ਤੇ ਜੇ 27 ਤੋਂ ਬਾਅਦ ਸਾਡਾ ਕੋਈ ਨਵਾਂ ਮੁੱਖ ਮੰਤਰੀ ਵੀ ਆਉਂਦਾ ਹੈ, ਆਪ ਤੋਂ ਆਉਂਦਾ ਹੈ, congress ਤੋਂ ਆਉਂਦਾ ਹੈ, bjp ਤੋਂ ਆਉਂਦਾ ਹੈ, ਅਕਾਲੀ ਦਲ ਤੋਂ ਆਉਂਦਾ ਹੈ, ਉਹਦੇ ਲਈ ਵੀ ਕਰਜ਼ਾ ਚੱਕਣਾ ਮਜਬੂਰੀ ਹੋਏਗਾ। ਭਾਵ ਕਿ ਸਾਡੇ ਸਿਰ ਤੇ ਕਰਜ਼ਾ ਇੰਨਾ ਹੈ ਕਿ ਸਾਡਾ ਇਹ ਕਰਜ਼ਾ ਬਿਨਾਂ ਲਾਹੇ ਵਧੀ ਜਾਣਾ ਹੈ ਔਰ ਲਾਹੁਣ ਦੀ ਸਥਿਤੀ 'ਚ ਅਸੀਂ ਹੈ ਨਹੀਂ। ਪੰਜਾਬ ਦੀ ਸਰਕਾਰ ਜਿਹੜੀ ਮਾੜਾ ਮੋਟਾ ਪੁਰਾਣੇ ਕਰਜ਼ੇ ਦੀ ਕਿਸ਼ਤ ਲਾਹੁੰਦੀ ਹੈ ਉਹ ਲਾਹੁੰਦੀ ਹੈ, ਪਰ ਨਵਾਂ ਕਰਜ਼ਾ ਵੀ ਲੈਣਾ ਪੈ ਰਿਹਾ ਨਾ। ਤੇ ਇਸ ਕਰਕੇ ਕਿਸਾਨ 1 ਲੱਖ ਕਰੋੜ ਦੇ ਕਰਜ਼ੇ ਦੀ ਵਨ ਟਾਈਮ ਸੈਟਲਮੈਂਟ ਦੀ ਕੋਈ ਯੋਜਨਾ ਚਾਹੁੰਦੇ ਨੇ ਪੰਜਾਬ ਸਰਕਾਰ ਤੋਂ, ਜਿਹੜੀ ਹਾਲ ਦੀ ਘੜੀ ਮੈਨੂੰ ਬੜੀ ਔਖੀ ਦਿਖਦੀ ਹੈ। ਹਾਂ, ਅਸੀਂ ਇਹ ਮੰਗ ਕਰ ਸਕਦੇ ਹਾਂ ਇਸ ਵਕਤ ਸਾਡੀ ਕਿਸਾਨੀ ਨੂੰ, ਪਹਿਲੀ ਤਾਂ ਗੱਲ ਹੈ ਸਾਰੇ ਮੋਰਚੇ ਇੱਕ ਹੋ ਜਾਣੇ ਚਾਹੀਦੇ ਨੇ, ਇਕੱਠੇ ਹੋ ਜਾਣੇ ਚਾਹੀਦੇ ਨੇ। ਕਿਸਾਨਾਂ ਦੇ ਜਿਹੜੇ ਵੱਖ-ਵੱਖ ਗਰੁੱਪ ਨੇ, ਪੱਕੇ ਮੋਰਚੇ, ਅਣਮਿੱਥੇ ਸਮੇਂ ਦੇ ਮੋਰਚੇ, ਇਹ ਕਿਸਾਨ ਦੀ ਤਾਕਤ ਨੂੰ ਕਮਜ਼ੋਰ ਕਰਦੇ ਨੇ, ਕਿਸਾਨਾਂ ਦੀ ਤਾਕਤ। ਸਾਡੇ ਕਿਸਾਨਾਂ ਦੀਆਂ ਜਥੇਬੰਦੀਆਂ 'ਚ ਏਕਾ ਹੋਣਾ ਚਾਹੀਦਾ, ਪਹਿਲੀ ਤਾਂ ਗੱਲ ਇਹ। ਦੂਸਰਾ, ਕੇਂਦਰ ਤੋਂ ਸਾਰਿਆਂ ਨੂੰ ਇਹ ਮੰਗ ਕਰਨੀ ਚਾਹੀਦੀ ਹੈ ਕਿ ਕੇਂਦਰ ਸਰਕਾਰ ਕਿਸਾਨ ਦੀ ਕਰਜ਼ ਮਾਫੀ ਕਰੇ। ਅਗਰ ਭਾਰਤ ਦੀ ਸਰਕਾਰ 1 ਲੱਖ ਕਰੋੜ ਦਾ ਕਿਸਾਨਾਂ ਦਾ ਕਰਜ਼ ਹੀ ਮਾਫ ਕਰ ਦੇ ਤੇ ਉਹਦੇ ਨਾਲ ਇੱਕ ਵੱਡਾ ਬੋਝ ਸਾਡੇ ਕਿਸਾਨਾਂ ਦੇ ਸਿਰ ਤੋਂ ਲਹੇਗਾ।
ਭਗਵੰਤ ਮਾਨ ਤੋਂ ਇਹ ਮੰਗ ਕਰਨੀ, ਉਮੀਦ ਕਰਨੀ ਕਿ 1 ਲੱਖ ਕਰੋੜ ਦਾ ਕਰਜ਼ਾ ਭਗਵੰਤ ਮਾਨ ਮਾਫ ਕਰ ਦੇ ਜਾਂ ਕੋਈ ਪੜਾਅਵਾਰ ਵਨ ਟਾਈਮ ਸੈਟਲਮੈਂਟ ਦੀ ਸਕੀਮ ਲਿਆਵੇ, ਅੱਜ ਦੇ ਸਮੇਂ ਔਖਾ ਹੈ। ਹਾਂ, ਸਰਕਾਰ ਕੋਈ ਵਾਅਦਾ ਕਰਦੇ, ਕੋਈ ਲੌਂਗ ਟਰਮ ਯੋਜਨਾ ਬਣਾ ਕੇ ਵਿੱਚ ਦਾ ਰਾਹ ਕੱਢਣ ਦੀ ਕੋਸ਼ਿਸ਼ ਕਰੇ, ਉਹ ਤਾਂ ਹੋਏਗਾ, ਪਰ ਪੰਜਾਬ ਜਿਸ ਸਥਿਤੀ 'ਚ ਹੈ, ਸੂਬੇ ਵੱਲੋਂ ਕਰਜ਼ਾ ਮਾਫ ਕਰਨਾ ਔਖਾ ਹੈ। ਜਿਹੜੀ ਗੱਲ ਐਮਐਸਪੀ ਦੀ ਹੈ, ਐਮਐਸਪੀ ਲਈ ਪੰਜਾਬ ਦੀ ਸਰਕਾਰ ਨੂੰ ਗੰਭੀਰਤਾ ਦੇ ਨਾਲ ਵਿਚਾਰ ਕੀਤਾ ਜਾਣਾ ਚਾਹੀਦਾ ਪੰਜਾਬ ਸਰਕਾਰ ਵੱਲੋਂ। ਪਰ ਮੈਂ ਇਸ ਗੱਲ ਦਾ ਹਮਾਇਤੀ ਹਾਂ ਕਿ ਪੰਜਾਬ 'ਚ ਸਾਡੇ ਬਹੁਤ ਸਾਰੀਆਂ ਫਸਲਾਂ ਨੇ, ਸੂਬੇ ਦੀ ਸਰਕਾਰ ਪੰਜਾਬ ਦੀ ਖੇਤੀ ਨੀਤੀ ਬਣਾਵੇ, ਪੰਜਾਬ ਦੇ ਖੇਤੀ ਕਾਨੂੰਨ ਬਣਾਵੇ ਔਰ ਅਸੀਂ ਜ਼ਰੂਰ ਇਸ ਪਾਸੇ ਵੱਧ ਸਕਦੇ ਹਾਂ ਕਿ ਫਲ ਸਬਜ਼ੀਆਂ ਦੀ ਐਮਐਸਪੀ ਅਸੀਂ ਕਿਸਾਨਾਂ ਨੂੰ ਦਈਏ। ਔਰ ਜੇ ਹਰਿਆਣੇ ਦੀ ਤਰਜ਼ ਤੇ ਕਿਸਾਨ ਸਾਰੀਆਂ ਫਸਲਾਂ ਤੇ ਐਮਐਸਪੀ ਮੰਗਦੇ ਨੇ, ਤੇ ਮੈਨੂੰ ਇਹ ਲੱਗਦਾ ਕਿ ਇਹ ਵੀ ਫਿਰ ਇੱਕ ਤਕਨੀਕੀ ਵਿਸ਼ਾ ਬਣ ਜਾਂਦਾ, ਕਿਉਂਕਿ ਕੇਂਦਰ ਦੀ ਸਰਕਾਰ ਵੀ 23 ਫਸਲਾਂ ਤੇ ਐਮਐਸਪੀ ਦਿੰਦੀ ਹੈ। ਸੂਬਾ ਸਾਰੀਆਂ ਫਸਲਾਂ ਨੂੰ ਆਪਣੇ ਪੱਧਰ ਤੇ ਪੰਜਾਬ ਸੂਬਾ ਅੱਜ ਦੀ ਸਥਿਤੀ 'ਚ ਚੱਕ ਨਹੀਂ ਸਕਦਾ। ਹਾਂ, ਯੋਜਨਾ ਪੰਜਾਬ ਸਰਕਾਰ ਬਣਾ ਸਕਦੀ ਹੈ ਕਿ ਭਵਿੱਖ 'ਚ ਅਸੀਂ ਸਾਰੀਆਂ ਫਸਲਾਂ ਨੂੰ ਐਮਐਸਪੀ ਤੇ ਕਿਵੇਂ ਚੱਕਣਾ ਹੈ, ਔਰ ਉਹਦੇ ਤੇ ਅੱਜ ਪੰਜਾਬ ਦੀ ਸਰਕਾਰ ਤੇ ਕਿਸਾਨ ਉਸਾਰੂ ਤਰੀਕੇ ਨਾਲ ਭਵਿੱਖ ਦੀ ਪਲੈਨਿੰਗ ਕਰਦੇ ਹੋਏ ਕਿਸੇ ਸਿੱਟੇ ਤੇ ਪਹੁੰਚਣ, ਕਿਸੇ ਡਿਸਕਸ਼ਨ ਤੇ ਪਹੁੰਚਣ, ਕੋਈ ਕਮੇਟੀ ਬਣੇ, ਭਵਿੱਖ 'ਚ ਉਹਦੀ ਪਲੈਨਿੰਗ ਹੋਵੇ, ਰੂਪਰੇਖਾ ਬਣੇ ਤੇ ਭਵਿੱਖ 'ਚ ਕੋਈ ਸਿੱਟਾ ਇਹਦਾ ਨਿਕਲ ਸਕਦਾ। ਬਾਕੀ ਅੱਜ ਦੀ meeting ਦਾ ਰਿਜ਼ਲਟ ਕੀ ਹੈ, ਇਹਦਾ ਆਪਾਂ ਇੰਤਜ਼ਾਰ ਕਰਦੇ।
ਜੀ, ਬਿਲਕੁਲ ਸਹੀ ਹੈ। ਸੋ ਬਹੁਤ ਬਹੁਤ ਧੰਨਵਾਦ dalla ਜੀ, ਸਾਰੀਆਂ ਹੀ ਖਾਸ-ਖਾਸ ਖਬਰਾਂ ਦੇ ਉੱਪਰ ਜੋ ਹੈ ਤੁਸੀਂ ਵਿਸਥਾਰ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਹੈ। ਤੁਸੀਂ ਆਪਣਾ ਸਿਆਸੀ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਸੋ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ ਤੇ ਵਿਚਾਰ ਸਮੇਂ-ਸਮੇਂ ਤੇ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਧੰਨਵਾਦ ਹਰਜੋਤ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।